ਸੰਗਤਾਂ ਦਾ ਸਤਿਕਾਰ ਕਰਨ ਵੀਰ ਭਾਈ ਤੋਂ ਪੰਜ ਸੇਵਾ ਦਾਨ ਆ ਰਹੇ ਨੇ। ਨਾਮ ਦਾ ਬਖਸ਼ਿਸ਼ ਚੜ੍ਹਦੀ ਕਲਾ ਬਖਸ਼ਿਸ਼
ਬੋਲੇ ਸੋ ਨਿਹਾਲ।
ਭਾਈ ਸੁਖਿੰਦਰ ਸਿੰਘ ਜੀ
ਓਏ ਯਾਰ, ਇਹਨਾਂ ਨੂੰ ਬਾਅਦ ਚ ਦੇ।
ਪੰਜ ਸੌ ਡਾਲਰ ਦਾਨ ਕਰਾਇਆ ਗਿਆ। ਗੁਰੂ ਨਾਮਦਾਰ ਬਖਸ਼ੇ, ਤੰਦਰੁਸਤੀਆਂ ਬਖਸ਼ਣ, ਇਹਨਾਂ ਖਜ਼ਾਨਿਆਂ ਚ ਮਾਈ ਸੱਚੇ ਪਾਤਸ਼ਾਹ ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਣ।
ਚਲੋ ਜੀ,
ਹੋਰ ਜੈਪਾਲ ਜੀ ਦੇ ਪਰਿਵਾਰ ਵੱਲੋਂ ਸੰਗਤਾਂ ਦਾ ਸਤਿਕਾਰ ਕਰਨ ਦੋ ਲੱਖ ਡਾਲਰ ਦਾਨ ਕਰਾਇਆ ਗਿਆ। ਪਰਮਾਤਮਾ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਇਹਨਾਂ ਖਜ਼ਾਨਿਆਂ ਚ ਮਾਈ ਸੱਚੇ ਪਾਤਸ਼ਾਹ ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਣ।
ਉਹ ਰੋਕ ਦਿਓ ਬਾਬੇ, ਉਹ ਇਹਨੀ ਕਾਹਲੀ ਨਾ ਕਰ।
ਸੋ ਨਿਹਾਲ।
ਅੱਗੇ ਲੈ ਜਾਓ ਥੋੜਾ ਅੱਗੇ, ਇਹਨਾਂ ਅੱਗੇ ਮੂੰਹ ਮੋੜ ਕੇ ਖੜਾ ਕਰੋ।
ਦਿਨ ਵੱਡ ਭਾਗੀ ਆਇਆ, ਅੱਜ ਦਿਨ ਵੱਡ ਭਾਗੀ ਆਇਆ, ਦਿਨ ਵੱਡ ਭਾਗੀ ਵੱਡ ਭਾਗੀ ਆਇਆ, ਦਿਨ ਵੱਡ ਭਾਗੀ ਆਇਆ, ਅੱਜ ਦਿਨ ਵੱਡ ਭਾਗੀ ਆਇਆ, ਅੱਜ ਦਿਨ ਵੱਡ ਭਾਗੀ ਆਇਆ, ਅੱਜ ਦਿਨ ਵੱਡ ਭਾਗੀ ਆਇਆ, ਦਿਨ ਵੱਡ ਭਾਗੀ ਆਇਆ, ਅੱਜ ਦਿਨ ਵੱਡ ਭਾਗੀ ਆਇਆ, ਦਿਨ ਵੱਡ ਭਾਗੀ ਆਇਆ, ਅੱਜ ਦਿਨ ਵੱਡ ਭਾਗੀ ਆਇਆ।
ਕੀਰਤਨ ਦੇ ਯੋਗ ਜੋ ਸਤਿਗੁਰ ਦਾ ਮਹਾਨ ਆਗਮਨ ਪੁਰਬ ਬੜੀ ਸ਼ਰਧਾ ਪਿਆਰ ਦੇ ਨਾਲ ਮਨਾ ਰਹੇ ਹੋ। ਸੰਗਤਾਂ ਵੱਧ ਚੜ੍ਹ ਕੇ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਨੇ ਔਰ ਗੁਰੂ ਪਿਤਾ ਦੀ ਸੇਵਾ, ਗੁਰੂ ਕੇ ਸੰਗਤਾਂ ਦੀ ਟਹਿਲ ਸੇਵਾ ਬੜੇ ਉਤਸ਼ਾਹ ਦੇ ਨਾਲ ਕਰ ਰਹੇ ਹਨ। ਅੱਜ ਨੌਜਵਾਨ ਵੀਰਾਂ ਵੱਲੋਂ ਵੀ ਬੜੇ ਸੋਹਣੇ ਢੰਗ ਨਾਲ ਸਟਾਲ ਲਗਾਇਆ ਗਿਆ ਹੈ। ਸੰਗਤਾਂ ਦੀ ਟਹਿਲ ਸੇਵਾ ਨੌਜਵਾਨ ਵੀਰਾਂ ਵੱਲੋਂ ਕੀਤੀ ਜਾ ਰਹੀ ਹੈ। ਵੀਰ ਰਵਿੰਦਰ ਸਿੰਘ ਰੋਮੀ, ਮਨੂ ਵੀਰ ਜੀ, ਕਰਨ ਔਰ ਬਹੁਤ ਸਾਰੇ ਵੀਰ ਸਾਰੇ ਇਕੱਤਰ ਹੋ ਕੇ ਸੰਗਤਾਂ ਦੀ ਟਹਿਲ ਸੇਵਾ ਕਰ ਰਹੇ ਹਨ। ਸਤਿਗੁਰ ਕਿਰਪਾ ਕਰਨ, ਇਹਨਾਂ ਨੌਜਵਾਨਾਂ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ਣ, ਇਸੇ ਤਰ੍ਹਾਂ ਹੀ ਗੁਰੂ ਘਰ ਦੀ ਸੇਵਾ ਤੇ ਕਰਨ ਦਾ ਬਲ ਉਦਮ ਚਾਅ ਬਖਸ਼ਿਸ਼ ਕਰਦੇ ਰਹਿਣ। ਸਾਰਿਆਂ ਨੂੰ ਦਾਤੇ ਆਗਮਨ ਪੁਰਬ ਦੀਆਂ ਕੋਟਾਨ ਕੋਟ ਵਧਾਈਆਂ ਜੀ। ਸਤਿਗੁਰ ਬਖਸ਼ਿਸ਼ ਕਰਨ। ਭਾਈ ਗੁਲਜ਼ਾਰ ਸਿੰਘ ਜੀ ਸੌ ਲੱਖ ਦਾ ਅਰਦਾਸ ਕਰਾ ਗਿਆ ਨੇ, ਗੁਰੂ ਨਾਮਦਾਨ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਜਿੰਨਾ ਖਜ਼ਾਨਿਆਂ ਚ ਮਾਏ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਖਜ਼ਾਨੇ ਭਰਪੂਰ ਕਰਨ। ਜਿਹੜੇ ਮਾਈ ਭਾਈ ਨਹੀਂ ਪਹੁੰਚੇ ਕਿਸੇ ਕਾਰਨ ਕਰਕੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਗੁਰੂ ਸਵਾਰਿਓ, ਵਡਮੁੱਲਾ ਅਨਮੋਲ ਸਮਾਂ ਸਤਿਗੁਰ ਨੇ ਬਖਸ਼ਿਸ਼ ਕੀਤਾ ਹੈ। ਇਸ ਸਮੇਂ ਨੂੰ ਆਪਾਂ ਸਫਲਾ ਕਰੀਏ, ਅਨਮੋਲ ਸਵਾਸਾਂ ਨੂੰ ਸਫਲਾ ਕਰੀਏ, ਨਗਰ ਕੀਰਤਨ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋ ਕੇ ਜੀਵਨ ਸਫਲਾ ਕਰੀਏ। ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨੌਜਵਾਨ ਵੀਰਾਂ ਵੱਲੋਂ ਚਾਹ ਕੌਫੀ ਦਾ ਇੰਤਜ਼ਾਮ ਕੀਤਾ ਗਿਆ ਸੰਗਤਾਂ ਦੀ ਟਹਿਲ ਸੇਵਾ ਵਾਸਤੇ, ਹੋਰ ਖਾਣ ਵਾਸਤੇ ਮਿਸ਼ਠਾਨ ਭੰਡਾਰ ਹਾਜ਼ਰ ਨੇ। ਸਾਰਿਆਂ ਨੂੰ ਬੇਨਤੀ, ਬੜੇ ਪਿਆਰ ਸਤਿਕਾਰ ਦੇ ਨਾਲ ਆਪ ਜੀ ਛਕਣ ਦੀ ਕਿਰਪਾਲਤਾ ਕਰਨੀ। ਗੱਡੀ ਵਾਲੇ ਵੀਰ ਨੂੰ ਬੇਨਤੀ ਹੈ, ਥੋੜੀ ਅੱਗੇ ਕਰ ਲਓ ਜੀ ਗੱਡੀ।
ਆ ਇੱਕ ਮਿੰਟ।
ਡਰਾਈਵਰ ਸਾਹਿਬ ਨੂੰ ਬੇਨਤੀ, ਥੋੜੀ ਗੱਡੀ ਬੇਨਤੀ ਹੈ, ਬੜੇ ਪਿਆਰ ਸਤਿਕਾਰ ਦੇ ਨਾਲ ਆਪ ਜੀ ਇਹਨਾਂ ਵੀਰਾਂ ਵੱਲੋਂ ਲੰਗਰ ਲਗਾਇਆ ਗਿਆ ਹੈ।
ਹਾਂ ਨਹੀਂ।
ਕੌਫੀ ਦਾ ਲੰਗਰ ਚੱਲ ਰਿਹਾ ਹੈ, ਨਾਲ ਸੈਂਡਵਿਚ ਨੇ। ਬੜੇ ਪਿਆਰ ਸਤਿਕਾਰ ਨਾਲ ਛਕਣ ਦੀ ਕਿਰਪਾਲਤਾ ਕਰੋ, ਆਰਾਮ ਦੇ ਨਾਲ ਪ੍ਰਾਪਤ ਕਰੋ। ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਆਸ਼ੂ ਭਾਈ ਸਾਹਿਬ ਜੀ, ਲੱਕੀ ਭਾਈ ਸਾਹਿਬ ਜੀ, ਸਾਰੇ ਰਲ ਕੇ ਅੱਜ ਸੇਵਾ ਕਰ ਰਹੇ ਨੇ। ਸਤਿਗੁਰ ਕਿਰਪਾ ਕਰਨ, ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਨੌਜਵਾਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਔਰ ਨੌ ਬਹੁਤ ਸਾਰੇ ਨੌਜਵਾਨ ਵੀ ਜਿਨ੍ਹਾਂ ਦਾ ਨਾਮ ਸਤਿਗੁਰੂ ਜੀ ਆਪ ਜਾਣਦੇ ਹਨ, ਬੜੀ ਸ਼ਰਧਾ ਭਾਵਨਾ ਦੇ ਨਾਲ, ਪਿਆਰ ਦੇ ਨਾਲ ਸੇਵਾ ਕਰ ਰਹੇ ਹਨ ਨੌਜਵਾਨ ਵੀਰ। ਸਤਿਗੁਰ ਕਿਰਪਾ ਕਰਨ, ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ਣ। ਭਾਈ।
ਅੱਗੇ ਚਲੋ
ਬੋਲੇ ਸੋ ਨਿਹਾਲ।
ਅਮਿਤ ਅਮਿਤ ਭਾਈ ਸਾਹਿਬ ਜੀ, ਹੋਰ ਸਾਰੇ ਵੀਰ ਇਕੱਤਰ ਹੋ ਕੇ ਸੇਵਾ ਕਰ ਰਹੇ ਨੇ। ਰਾਮ ਸਤਿਗੁਰੂ ਜੀ ਆਪ ਦਾ ਸਤਿਗੁਰੂ ਕਿਰਪਾ ਕਰਨ ਔਰ ਚੰਗੀ ਚੜ੍ਹਦੀ ਕਲਾ ਬਖਸ਼ਣ। ਮੇਰਾ ਬੇਨਤੀ ਹੈ, ਪਿਛਲੇ ਪਾਸੇ ਸੰਗਤ ਜੋ ਹੈ ਉਹ ਰਹਿ ਜਾਂਦੀ ਕਈ ਵਾਰੀ। ਦਵਿੰਦਰ ਸਿੰਘ ਜੀ, ਉਹ ਭਾਈ ਦਵਿੰਦਰ ਸਿੰਘ ਜੀ, ਪਿੱਛੇ ਸੰਗਤ ਰਹਿ ਜਾਂਦੀ ਕਈ ਵਾਰੀ, ਕਿਰਪਾ ਕਰੋ। ਭਾਈ ਸਾਹਿਬ, ਪਿਛਲੇ ਸੰਗਤ ਕਈ ਰਹਿ ਜਾਂਦੀ ਸ਼ਾਇਦ ਦੋਸਤੋ। ਸਾਰੇ ਮਿੱਤਰ ਪਿਆਰ ਸਤਿਕਾਰ ਨਾਲ ਸ਼ੋਭਾ ਜੀ।